ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ।
ਇਹ ਸੇਲ ਹੋ ਗਈ ਜੀ, ਸੇਲ ਹੋ ਗਈ ਵੀਰੇ।
ਕਿਸਾਨ ਵੀਰੋ, ਅੱਜ ਆਪਾਂ ਪਹੁੰਚ ਚੁੱਕੇ ਹਾਂ ਪਸ਼ੂ ਮੰਡੀ ਜਗਰਾਉਂ। ਦੋਸਤੋ, ਇਹ ਪਸ਼ੂ ਮੰਡੀ ਹਰ ਮਹੀਨੇ ਦੀ 23 ਤਰੀਕ ਨੂੰ ਲੱਗਦੀ ਹੈ ਦੋਸਤੋ। ਬਾਕੀ ਭਾਰੀ ਗਿਣਤੀ ਦੇ ਵਿੱਚ ਦੋਸਤੋ ਇਹ ਮੰਡੀ ਭਰਦੀ ਹੈ ਤੇ ਟੌਪ ਦੇ ਜਾਨਵਰ ਦੋਸਤੋ ਇਸ ਮੰਡੀ 'ਚ ਪਹੁੰਚਦੇ ਆ। ਚੰਗੀ ਜਰਸੀ, ਚੰਗੀ ਐਚ ਐਫ, ਬਾਕੀ ਦੋਸਤੋ ਚੰਗੀਆਂ ਮੱਝਾਂ ਵੀ ਮਿਲ ਜਾਣਗੀਆਂ ਤੁਹਾਨੂੰ ਇਸ ਮੰਡੀ 'ਚੋਂ। ਤੇ ਚੰਗੀ ਜਰਸੀ ਹੀਫਰ, ਚੰਗੀ ਐਚ ਐਫ ਹੀਫਰ ਵੀ ਮਿਲ ਜੂਗੀ। ਤੇ ਅੱਜ ਦੀ ਵੀਡੀਓ 'ਚ ਤਿੰਨ ਜਰਸੀਆਂ, ਇੱਕ ਕ੍ਰੋਸ ਵੱਛੀ ਦਿਖਾਊਂਗਾ। ਸਾਰੀ ਇਨਫੋਰਮੇਸ਼ਨ ਬਾਈ ਜੀ ਹੋਰਾਂ ਤੋਂ ਲੈ ਲੈਣੇ ਆ। ਸੋ ਆਓ ਕਰਦੇ ਆ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਹੜਾ ਪਿੰਡ ਆ ਬਾਈ?
ਗੰਡੂਆ ਕਲਾਂ ਜੀ, ਫਤਿਹਗੜ੍ਹ ਸਾਹਿਬ ਏਰੀਆ।
ਫਤਿਹਗੜ੍ਹ ਸਾਹਿਬ ਕੋਲੇ। ਤੇ ਅੱਜ ਆਪਾਂ ਮੰਡੀ 'ਚ ਕਿੰਨੇ ਜਾਨਵਰ ਲੈ ਕੇ ਆਏ ਜੀ?
ਆਪਾਂ ਚਾਰ ਜਾਨਵਰ ਆ ਵੀਰੇ ਇਸ ਟਾਈਮ।
ਚਾਰ ਆ, ਜਰਸੀਆਂ ਹੀ ਹੈ ਜੀ?
ਤਿੰਨ ਜਰਸੀਆਂ, ਇੱਕ ਕਾਲੀ ਐਚ ਐਫ ਜੀ।
ਠੀਕ ਹੈ ਜੀ।
ਹਾਂਜੀ,
ਜਿਹੜੀ ਆਪਣੇ ਕੋਲੇ ਇੱਕ ਨੰਬਰ ਤੇ ਇੱਧਰ ਜਰਸੀ ਖੜੀ ਹੈ ਜੀ, ਕਿੰਨਵਾਂ ਸੂਆ ਜੀ?
ਇਹਦਾ ਦੂਜਾ ਸੂਆ ਜੀ,
ਦੂਜਾ ਸੂਆ। ਸੂਈ ਹੈ ਕਿ ਗੱਭਣ?
ਗੱਭਣ ਆ ਜੀ ਇਹ।
ਅੱਛਾ, ਗੱਭਣ ਆ ਜੀ।
ਹਾਂਜੀ, ਇਹ ਵੀਰੇ 10 ਕੁ ਦਿਨ ਲੈ ਲੂਗੀ ਜੀ।
ਕਿੰਨਾ ਕਾ ਸਮਾਂ ਲੈ ਜੂਗੀ? 10 ਦਿਨ ਲੈ ਜੂ।
ਹਾਂਜੀ, ਦੁੱਧ ਕਰੀ ਜਾਊਗੀ ਵੀਰੇ 16-17 ਕਿਲੋ।
ਦੁੱਧ ਪਤਾ ਕਿੰਨਾ ਦੇ ਦੂਗੀ? 16-17 ਕਿਲੋ ਦੇ ਦੂ। ਤੇ ਮੁੱਲ ਆਪਾਂ ਕੀ ਰੱਖਿਆ ਜੀ?
ਹਾਂਜੀ, ਮੁੱਲ 45,000 ਜੀ।
ਕੱਢ ਲਈ ਮਾੜੀ ਬਾਹਰ। 2 ਨੰਬਰ ਤੇ ਜਰਸੀ ਕਿੰਨਵਾਂ ਸੂਆ ਜੀ?
2 ਨੰਬਰ ਤੇ ਵੀਰੇ ਪਹਿਲਾ ਸੂਆ ਜੀ, 4 ਦੰਦ ਦਾ ਹਲੇ।
ਗੱਭਣਾ ਜੀ? ਗੱਭਣਾ ਕਿ ਸੂਈ ਹੈ ਜੀ?
ਇਹ ਸੂਈ ਹੈ ਜੀ।
ਸੂਈ ਹੈ ਜੀ।
ਹਾਂਜੀ ਵੀਰੇ, ਅੱਜ ਤੀਜਾ ਦਿਨ ਆ ਸੂਈ ਨੂੰ ਜੀ।
ਕਿੰਨਾ ਸਮਾਂ ਹੋ ਗਿਆ ਜੀ? ਤੀਜਾ ਦਿਨ ਹੋ ਗਿਆ ਜੀ।
ਹਾਂਜੀ,
ਤੇ ਕਿੰਨਾ ਬੋਲਾ ਹੋਊਗਾ ਜੀ?
ਬੌਲਾ ਹੈਗਾ ਵੀਰੇ ਇਸ ਟਾਈਮ 14 ਕਿਲੋ।
ਬੱਚਾ ਕੀ ਦੇਗੀ?
ਬੱਚਾ ਜੀ।
ਦੁੱਧ ਕਿੰਨਾ ਕੁ ਚਵਾ ਜੂਗੀ ਜੀ?
ਦੁੱਧ ਵੀਰੇ ਕਰੀ ਜਾਊਗੀ ਸੇਵਾ ਨਾਲ, ਬਾਕੀ ਤਾਂ 17-18 ਦਾ ਕਰੀ ਹੋ ਜਾਣਾ ਜੀ।
ਆਪਾਂ ਇਹਦਾ ਰੇਟ ਕੀ ਰੱਖਿਆ ਜੀ?
ਇਹਦਾ 55,000 ਹੈ ਜੀ।
ਕੱਢ ਲਈ ਮਾੜੀ ਬਾਹਰ ਨੂੰ।
ਆਪਣੀ ਉਹ ਹੈ ਜੀ। ਬੇਟੀ ਜੀ, ਇਹ ਹੋ ਗਈ ਸੇਲ, ਉਹ ਵੀ ਹੋ ਗਈ ਜੀ। ਆਹ ਗੱਭਣ ਰਹਿੰਦੀ ਆ। ਹਾਂਜੀ ਹਾਂ, ਰਹਿੰਦੀ ਆ ਇੱਕ।
ਹਾਂ, 3 ਨੰਬਰ ਤੇ ਜਿਹੜੀ ਜਰਸੀ ਹੈ, ਕਿੰਨਵਾਂ ਸੂਆ ਜੀ?
ਇਹਦਾ ਵੀਰੇ ਦੂਜਾ ਸੂਆ ਜੀ।
ਸੂਈ ਹੈ ਜੀ?
ਹਾਂਜੀ।
ਕਿੰਨਾ ਸਮਾਂ ਹੋ ਗਿਆ ਜੀ?
ਇਹ ਵੀਰੇ ਕੱਲ ਦੀ ਸੂਈ ਹੋਈ ਆ।
ਕੱਲ ਸੂਈ ਹੈ ਜੀ। ਕਿੰਨਾ ਬੋਲਾ ਹੋਊਗਾ ਜੀ?
ਬੌਲਾ ਹੈਗਾ ਵੀਰੇ ਇਸ ਟਾਈਮ 12 ਲੀਟਰ।
ਦੁੱਧ ਕਿੰਨਾ ਕੁ ਚਵਾ ਜੂਗੀ?
ਦੁੱਧ ਇਹ ਕਰ ਜੂਗੀ ਵੀਰੇ 20 ਲੀਟਰ।
ਬੱਚਾ ਕੀ ਦੇਗੀ?
ਬੱਚਾ ਵੱਛੀ ਹੈ ਜੀ ਨਾਲ।
ਵੱਛੀ ਮਗਰ ਆ, ਕੱਢਿਓ ਮਾੜੀ ਜਿਹੀ ਬਾਹਰ।
ਇਹ ਸੇਲ ਹੋ ਗਈ ਜੀ। ਹੈ ਸੇਲ ਹੋ ਗਈ ਵੀਰੇ। ਨਾਲ ਵੱਛੀ ਹੈ ਜੀ।
3 ਨੰਬਰ ਦਾ ਕੀ ਰੇਟ ਰੱਖਿਆ ਜੀ ਆਪਾਂ?
ਇਹਦਾ ਵੀਰੇ 62,000 ਰੁਪਏ।
62,000 ਰੁਪਈਆ।
ਹਾਂਜੀ।
4 ਨੰਬਰ ਤੇ ਆਪਣੇ ਕੋਲੇ ਕਿੰਨਵਾਂ ਸੂਆ ਜੀ?
HF ਹੈ ਜੀ। ਦੂਜਾ ਸੂਆ ਜੀ।
ਸੂਈ ਹੈ ਜੀ?
ਹਾਂਜੀ।
ਕਿੰਨਾ ਸਮਾਂ ਹੋ ਗਿਆ ਜੀ?
ਕੱਲ ਦੀ ਸੂਈ ਵੀ ਹੈ ਵੀਰੇ ਵੀ।
ਕੱਲ ਸੂਈ ਹੈ।
ਹਾਂਜੀ।
ਕਿੰਨਾ ਬੋਲਾ ਹੋਊਗਾ ਜੀ?
ਬੌਲਾ ਇਹ ਥੱਲੇ ਹੈਗਾ ਵੀਰੇ 16 ਕਿਲੋ।
16 ਕਿਲੋ ਹੈਗਾ।
ਹਾਂਜੀ।
ਦੁੱਧ ਕਿੰਨਾ ਕੁ ਚਵਾ ਜੂ?
20 ਪਲੱਸ ਕਰੂਗੀ ਜੀ।
ਬੱਚਾ ਕੀ ਦੇਗੀ?
ਬੱਚਾ ਵੱਛੀ ਹੈ ਜੀ ਨਾਲ।
ਮੁੱਲ ਆਪਾਂ ਇਹਦਾ ਕੀ ਰੱਖਿਆ?
ਮੁੱਲ ਇਹਦਾ ਜੀ 72,000 ਰੁਪਏ।
ਕੱਢਿਓ ਮਾੜੀ ਜਿਹੀ ਬਾਹਰ।
ਦੇਖੀ ਸਾਲੀ ਬਹੁਤ ਕਸੂਤੀ ਬੰਨੀ ਵੀ ਆ।
साथ कर दीजिए ना, खाए भी नहीं चाइना में ना खिले।
ਇੱਕ ਆਪਣਾ ਮੋਬਾਈਲ ਨੰਬਰ ਦੱਸ ਦਿਓ।
ਮੋਬਾਈਲ ਆਪਣਾ ਵੀਰੇ 98724 35619 ਜੀ।
ਦੁਬਾਰਾ ਫਿਰ ਜੀ।
98724 ਜੀ 35619।